ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab ਅਤੇ Punjabi ਤੇ। ਇਸ ਚੈਨਲ ਤੇ ਤੁਹਾਨੂੰ ਪੰਜਾਬ ਦੇ ਸਾਰੇ competitive exam ਲਈ Punjabi ਵਿਸ਼ੇ ਦੀ ਭਰਪੂਰ ਜਾਣਕਾਰੀ ਦਿੱਤੀ ਜਾਵੇਗੀ। ਤੁਸੀਂ ਆਪਣੇ ਪੇਪਰ ਨਾਲ ਸੰਬੰਧਿਤ ਸਿਲੇਬਸ ਮੁਤਾਬਕ ਕਿਸੇ ਵੀ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਸਾਨੂੰ ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਹੋ, ਜਿਸ ਦੀ ਜਾਣਕਾਰੀ ਬਹੁਤ ਜਲਦ ਤੁਹਾਨੂੰ ਇਸ ਚੈਨਲ ਤੇ ਉਪਲਬਧ ਕਰਾਈ ਜਾਵੇਗੀ। ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਹਰ ਇੱਕ ਨਵੀਂ ਵੀਡੀਓ ਨੂੰ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਦਬਾਓ। ਅੱਜ ਆਪਾਂ ਤੁਹਾਨੂੰ ਧੁਨੀ ਵਿਗਿਆਨ ਬਾਰੇ ਜਾਣਕਾਰੀ ਦੇਵਾਂਗੇ, ਜਿਸ ਨੂੰ ਆਪਾਂ ਧੁਨੀ ਜੁਗਤ ਜਾਂ ਵਿਉਂਤ ਕਹਿ ਸਕਦੇ ਹਾਂ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਨੂੰ ਧੁਨੀ ਆਖਿਆ ਜਾਂਦਾ ਹੈ। ਕਿਸੇ ਵੀ ਭਾਸ਼ਾ ਦਾ ਬੁਨਿਆਦੀ ਢਾਂਚਾ ਧੁਨੀ ਤੋਂ ਹੀ ਵਿਕਸਿਤ ਹੁੰਦਾ ਹੈ। ਜਦੋਂ ਮਨੁੱਖੀ ਸਰੀਰ ਦੇ ਉਚਾਰਨ ਅੰਗ ਇੱਕ ਖਾਸ ਤਰਤੀਬ ਵਿੱਚ ਆ ਕੇ ਕਿਰਿਆ ਕਰਦੇ ਹਨ, ਤਾਂ ਵੱਖ-ਵੱਖ ਧੁਨੀਆਂ ਪੈਦਾ ਹੁੰਦੀਆਂ ਹਨ। ਇਹਨਾਂ ਧੁਨੀਆਂ ਦਾ ਅਧਿਐਨ ਧੁਨੀ ਵਿਗਿਆਨ ਵਿੱਚ ਕੀਤਾ ਜਾਂਦਾ। ਇਹ ਵੀ ਕਿਹਾ ਜਾ ਸਕਦਾ ਹੈ ਕਿ ਜਦੋਂ ਸਾਡੇ ਫੇਫੜਿਆਂ ਤੋਂ ਬਾਹਰ ਆਉਣ ਵਾਲੀ ਹਵਾ ਸਾਡੇ ਮੂੰਹ ਦੇ ਅੰਦਰੂਨੀ ਭਾਗ ਦੇ ਵਿੱਚ ਕਿਤੇ ਨਾ ਕਿਤੇ ਟਕਰਾ ਕੇ ਬਾਹਰ ਨਿਕਲੇ, ਤਾਂ ਉਦੋਂ ਧੁਨੀ ਪੈਦਾ ਹੁੰਦੀ ਹੈ। ਜਦੋਂ ਇਹਨਾਂ ਧੁਨੀਆਂ ਵਿੱਚੋਂ ਕੁਝ ਖਾਸ ਧੁਨੀਆਂ ਦੀ ਚੋਣ ਕਿਸੇ ਖਾਸ ਭਾਸ਼ਾ ਵਿੱਚ ਕੀਤੀ ਜਾਂਦੀ ਹੈ, ਤਾਂ ਇਹਨਾਂ ਧੁਨੀਆਂ ਨੂੰ ਧੁਨੀਮ ਕਿਹਾ ਜਾਂਦਾ ਹੈ। ਕਿਸੇ ਭਾਸ਼ਾ ਦੀਆਂ ਵਿਸ਼ੇਸ਼ ਧੁਨੀਆਂ ਦਾ ਅਧਿਐਨ ਧੁਨੀ ਜੁਗਤ ਜਾਂ ਵਿਉਂਤ ਕਹਾਉਂਦਾ ਹੈ। ਧੁਨੀ ਵਿਗਿਆਨ ਵਿੱਚ ਬਿਲਕੁਲ ਆਮ ਸਿਧਾਂਤ ਹੁੰਦੇ ਹਨ। ਜਦੋਂ ਇਹਨਾਂ ਸਿਧਾਂਤਾਂ ਨੂੰ Punjabi ਭਾਸ਼ਾ ਵਿੱਚ ਲਾਗੂ ਕੀਤਾ ਜਾਂਦਾ ਹੈ, ਤਾਂ ਉਸ ਨੂੰ Punjabi ਦਾ ਧੁਨੀ ਜੁਗਤ ਆਖਦੇ ਹਾਂ। Punjabi ਭਾਸ਼ਾ ਦੀਆਂ ਧੁਨੀਆਂ ਦਾ ਅਧਿਐਨ Punjabi ਦੀ ਧੁਨੀ ਜੁਗਤ ਵਿੱਚ ਕੀਤਾ ਜਾਂਦਾ ਹੈ। Punjabi ਧੁਨੀ ਜੁਗਤ ਵਿੱਚ ਇਹਨਾਂ ਧੁਨੀਆਂ ਨੂੰ ਦੋ ਭਾਗਾਂ ਵਿੱਚ ਵੰਡਿਆ ਜਾਂਦਾ ਹੈ, ਖੰਡੀ ਧੁਨੀਆਂ ਅਤੇ ਅਖੰਡੀ ਧੁਨੀਆਂ। ਖੰਡੀ ਧੁਨੀਆਂ ਦੇ ਵਿੱਚ ਸਾਡੇ ਕੋਲੇ ਸਵਰ ਤੇ ਵਿਅੰਜਨ ਆ ਜਾਂਦੇ ਹਨ। ਅਖੰਡੀ ਧੁਨੀਆਂ ਵਿੱਚ ਸਾਡੇ ਕੋਲੇ ਸੁਰ, ਬਲ, ਸੰਗਮ, ਨਾਸਿਕਤਾ ਅਤੇ ਵਾਕਸੁਰ ਆ ਜਾਂਦੇ ਹਨ। ਖੰਡੀ ਧੁਨੀਆਂ ਤੋਂ ਭਾਵ ਕੀ ਹੈ? ਜਿਨ੍ਹਾਂ ਧੁਨੀਆਂ ਦੀ ਆਪਣੀ ਇੱਕ ਸੁਤੰਤਰ ਹੋਂਦ ਹੁੰਦੀ ਹੈ ਅਤੇ ਉਹ ਆਪਣੇ ਆਪ ਵਿੱਚ ਵਿਚਰਨ ਦੀ ਯੋਗਤਾ ਰੱਖਦੀਆਂ ਹਨ, ਉਹਨਾਂ ਨੂੰ ਖੰਡੀ ਧੁਨੀਆਂ ਆਖਿਆ ਜਾਂਦਾ ਹੈ। ਤਾਂ ਖੰਡੀ ਸ਼ਬਦ ਖੰਡ ਤੋਂ ਉਤਪੰਨ ਹੋਇਆ ਹੈ। ਖੰਡ ਦਾ ਭਾਵ ਭਾਗ ਜਾਂ ਟੋਟੇ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਸੁਤੰਤਰ ਟੋਟਿਆਂ ਵਿੱਚ ਅਲੱਗ ਕਰ ਸਕਦੇ ਹਾਂ, ਉਹ ਖੰਡੀ ਧੁਨੀਆਂ ਹੁੰਦੀਆਂ ਹਨ। ਸਵਰ ਤੇ ਵਿਅੰਜਨ ਇਸ ਦਾ ਹਿੱਸਾ ਹਨ। ਅਖੰਡੀ ਧੁਨੀਆਂ, ਜਿਨ੍ਹਾਂ ਧੁਨੀਆਂ ਦੀ ਆਪਣੀ ਸੁਤੰਤਰ ਹੋਂਦ ਨਹੀਂ ਹੁੰਦੀ, ਜਿਨ੍ਹਾਂ ਨੂੰ ਸੁਤੰਤਰ ਇਕਾਈ ਵਜੋਂ ਅਲੱਗ ਨਹੀਂ ਕੀਤਾ ਜਾ ਸਕਦਾ, ਉਹਨਾਂ ਨੂੰ ਅਖੰਡੀ ਧੁਨੀਆਂ ਕਿਹਾ ਜਾਂਦਾ ਹੈ। ਅਖੰਡੀ ਸ਼ਬਦ ਦੋ ਸ਼ਬਦਾਂ ਦੇ ਸੁਮੇਲ ਤੋਂ ਬਣਿਆ ਹੈ, ਆ ਪਲੱਸ ਖੰਡ, ਜਿਸ ਦਾ ਅਰਥ ਹੈ ਕਿ ਇਸ ਦੇ ਖੰਡ ਭਾਵ ਭਾਗ ਨਹੀਂ ਕੀਤੇ ਜਾ ਸਕਦੇ। Punjabi ਭਾਸ਼ਾ ਵਿੱਚ ਪੰਜ ਖੰਡੀ ਧੁਨੀਆਂ ਹਨ: ਸੁਰ, ਬਲ, ਸੰਗਮ, ਨਾਸਿਕਤਾ ਅਤੇ ਵਾਕਸੁਰ। ਹੁਣ ਤੁਹਾਨੂੰ ਸਵਰ ਤੇ ਵਿਅੰਜਨ ਖੰਡੀ ਧੁਨੀਆਂ ਨੂੰ ਵਿਸਤਾਰ ਸਹਿਤ ਦੱਸਾਂਗੇ। ਸਵਰ ਕੀ ਹੁੰਦਾ? ਜਿਨ੍ਹਾਂ ਖੰਡੀ ਧੁਨੀਆਂ ਦੇ ਉਚਾਰਨ ਸਮੇਂ ਸਾਹ ਬਿਨਾਂ ਕਿਸੇ ਰੋਕ ਦੇ ਮੂੰਹ ਵਿੱਚੋਂ ਬਾਹਰ ਆਵੇ, ਭਾਵ ਸਾਹ ਨੂੰ ਕਿਸੇ ਵੀ ਸਥਾਨ ਤੇ ਪੂਰਨ ਜਾਂ ਅੰਸ਼ਕ ਤੌਰ ਤੇ ਰੋਕਿਆ ਨਾ ਜਾਵੇ। ਵੀ ਕਹਿ ਸਕਦੇ ਹਾਂ ਕਿ ਫੇਫੜਿਆਂ ਤੋਂ ਆਉਣ ਵਾਲੀ ਹਵਾ ਮੂੰਹ ਦੇ ਕਿਸੇ ਵੀ ਭਾਗ ਨਾਲ ਟਕਰਾਏ ਬਿਨਾਂ ਬਾਹਰ ਨਿਕਲੇ, ਤਾਂ ਉਸ ਨੂੰ ਸਵਰ ਕਿਹਾ ਜਾਂਦਾ ਹੈ।
ਇਸ ਵਿੱਚ ਸਾਡਾ ਜਿਹੜਾ ਮੂੰਹ ਆ, ਉਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਜਾਂਦਾ। ਜੀਭ ਆ ਜਿਹੜੀ, ਉਹ ਕੋਈ ਵੀ ਉੱਪਰ ਜਾਂ ਹੇਠਾਂ ਦੀ ਕਿਰਿਆ ਨਹੀਂ ਕਰਦੀ। ਤਾਂ ਪੰਜਾਬੀ ਭਾਸ਼ਾ ਵਿੱਚ ਸਾਡੇ ਕੋਲੇ 10 ਸਵਰ ਹਨ, ਜੋ ਸਾਡੇ ਊੜਾ, ਐੜਾ ਤੇ ਈੜੀ ਮੂਲ ਸਵਰ ਤੋਂ ਨੌ ਲਗਾ ਮਾਤਰਾ ਦੀ ਸਹਾਇਤਾ ਨਾਲ ਉਤਪੰਨ ਹੁੰਦੇ ਹਨ। ਤਾਂ ਸਾਡੇ ਕੋਲੇ ਪੰਜਾਬੀ ਭਾਸ਼ਾ ਦੇ ਵਿੱਚ ਤਿੰਨ ਮੂਲ ਸਵਰ ਹਨ, ਊੜਾ, ਐੜਾ ਤੇ ਈੜੀ। ਇਹਨਾਂ ਨੂੰ ਸਵਰ ਵਾਹਕ ਵੀ ਕਿਹਾ ਜਾਂਦਾ ਹੈ। ਇਹਨਾਂ ਤੋਂ ਹੀ ਅੱਗੇ ਸਾਡੀਆਂ ਜਿਹੜੀਆਂ 10 ਸਵਰ ਧੁਨੀਆਂ, ਉਹ ਉਤਪੰਨ ਹੁੰਦੀਆਂ ਹਨ। ਤਾਂ ਸਵਰਾਂ ਨੂੰ ਅਸੀਂ ਉਚਾਰਨ ਦੇ ਵਕਫੇ ਅਨੁਸਾਰ, ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ, ਜੀਭ ਦੀ ਸਥਿਤੀ ਦੇ ਆਧਾਰ ਤੇ ਤੇ ਜੀਭ ਦੀ ਉਚਾਈ ਦੇ ਆਧਾਰ ਤੇ ਵੱਖ-ਵੱਖ ਤੌਰ ਤੇ ਇਹਨਾਂ ਨੂੰ ਅਸੀਂ ਇਹਨਾਂ ਦੀ ਵੰਡ ਕਰਾਂਗੇ। ਤਾਂ ਇੱਕ ਤੁਹਾਨੂੰ ਬਹੁਤ ਸ਼ਾਨਦਾਰ ਚਾਰਟ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਉਹਨੂੰ ਚੰਗੀ ਤਰ੍ਹਾਂ ਸਮਝੋਗੇ ਤਾਂ ਤੁਹਾਨੂੰ ਇਹਨਾਂ ਸਵਰਾਂ ਦਾ ਜਿਹੜਾ ਪੂਰਨ ਜਾਣਕਾਰੀ ਮਿਲੂਗੀ। ਤਾਂ ਉਚਾਰਨ ਦੇ ਵਕਫੇ ਅਨੁਸਾਰ ਇਹਨਾਂ ਨੂੰ ਅਸੀਂ ਦੋ ਹਿੱਸਿਆਂ 'ਚ ਵੰਡ ਸਕਦੇ ਹਾਂ, ਲਘੂ ਤੇ ਦੀਰਘ। ਲਘੂ ਸਵਰ ਨੂੰ ਅਸੀਂ ਹਰਸਵ ਵੀ ਕਹਿ ਸਕਦੇ ਹਾਂ। ਤਾਂ ਲਘੂ ਤੋਂ ਮਤਲਬ ਹੁੰਦਾ ਛੋਟਾ ਤੇ ਸਵਰ ਤੋਂ ਮਤਲਬ ਹੁੰਦਾ ਸਾਹ। ਜਿਸ ਧੁਨੀਆਂ ਨੂੰ ਬੋਲਣ ਲੱਗਿਆਂ ਛੋਟਾ ਸਾਹ ਲੱਗੇ, ਉਹ ਲਘੂ ਸਵਰ, ਅਤੇ ਜਿਨ੍ਹਾਂ ਨੂੰ ਬੋਲਣ ਸਮੇਂ ਲੰਮਾ ਸਾਹ ਲੱਗੇ, ਉਹਨਾਂ ਨੂੰ ਦੀਰਘ ਸਵਰ। ਦੀਰਘ ਤੋਂ ਭਾਵ ਹੁੰਦਾ ਲੰਮਾ। ਤਾਂ ਸਾਡੇ ਕੋਲੇ ਪੰਜਾਬੀ ਭਾਸ਼ਾ ਦੇ ਵਿੱਚ ਤਿੰਨ ਲਘੂ ਸਵਰ ਆ, ਊੜੇ ਔਂਕੜ, ਆੜਾ ਤੇ ਈੜੀ ਸਿਹਾਰੀ। ਇਹ ਅੱਗੇ ਸਾਰਣੀ ਦੇ ਵਿੱਚ ਤੁਹਾਨੂੰ ਤਿਕੋਣ ਦੇ ਵਿੱਚ ਨਜ਼ਰ ਆਉਣਗੇ ਤਿੰਨੇ, ਇਹ ਲਘੂ ਸਵਰ ਆ। ਤੇ ਜਿਹੜੇ ਦੀਰਘ ਸਵਰ ਆ, ਉਹ ਊੜੇ ਹੋੜਾ, ਊੜੇ ਦੁਲੈਂਕੜ, ਆੜੇ ਕੰਨਾ, ਆੜੇ ਦੁਲਾਈਆਂ, ਆੜੇ ਕਨੌੜਾ, ਈੜੀ ਬਿਹਾਰੀ ਤੇ ਈੜੀ ਲਾਵਾਂ। ਇਹ ਸਾਡੇ ਕੋਲੇ ਸੱਤ ਦੀਰਘ ਸਵਰ ਹਨ। ਹੁਣ ਅਸੀਂ ਗੱਲ ਕਰਾਂਗੇ ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ। ਬੁੱਲ੍ਹਾਂ ਦੀ ਸਥਿਤੀ ਦੇ ਆਧਾਰ ਤੇ ਬੋਲਣ ਵੇਲੇ ਬੁੱਲ੍ਹ ਗੋਲ ਸਥਿਤੀ ਵਿੱਚ ਹੋਣ ਤਾਂ ਅਜਿਹੇ ਸਵਰਾਂ ਨੂੰ ਗੋਲ ਸਵਰ ਆਖਦੇ ਹਨ। ਪਰ ਜੇਕਰ ਬੁੱਲ੍ਹ ਚਪਟੀ ਸਥਿਤੀ ਵਿੱਚ ਹੋਣ ਤਾਂ ਇਹਨੂੰ ਚਪਟੇ ਜਾਂ ਅਗੋਲ ਸਵਰ ਕਿਹਾ ਜਾਂਦਾ ਹੈ। ਤਾਂ ਸਾਡੇ ਕੋਲੇ ਪੰਜਾਬੀ ਭਾਸ਼ਾ ਦੇ ਵਿੱਚ ਗੋਲ ਸਵਰ ਚਾਰ ਹਨ, ਊੜੇ ਔਂਕੜ, ਊੜੇ ਦੁਲੈਂਕੜ, ਊੜੇ ਹੋੜਾ ਤੇ ਆੜੇ ਕਨੌੜਾ। ਤੇ ਛੇ ਸਾਡੇ ਕੋਲੇ ਚਪਟੇ ਜਾਂ ਅਗੋਲ ਸਵਰ ਹਨ, ਈੜੀ ਸਿਹਾਰੀ, ਈੜੀ ਬਿਹਾਰੀ, ਆੜਾ ਮੁਕਤਾ, ਆੜੇ ਕੰਨਾ, ਈੜੀ ਲਾਵਾਂ ਤੇ ਈੜੀ ਦੁਲਾਵਾਂ। ਇਹ ਤੁਹਾਨੂੰ ਅੱਗੇ ਆਪਣੀ ਸਾਰਣੀ ਦੇ ਵਿੱਚ ਬਾਖੂਬੀ ਵਧੀਆ ਤਰੀਕੇ ਨਾਲ, ਮਤਲਬ ਇਹਦੀ ਜਿਹੜੀ ਤੁਹਾਨੂੰ ਵੰਡ ਆ, ਉਹ ਦੇਖਣ ਨੂੰ ਮਿਲੂਗੀ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਜੀਭ ਦੀ ਸਥਿਤੀ ਦੇ ਆਧਾਰ ਤੇ। ਤਾਂ ਜੀਭ ਦੀ ਸਥਿਤੀ ਦੇ ਆਧਾਰ ਤੇ ਬੋਲਣ ਵੇਲੇ ਜੀਭ ਦਾ ਜੋ ਵੀ ਹਿੱਸਾ ਕਾਰਜਸ਼ੀਲ ਹੁੰਦਾ, ਉਸ ਦੇ ਆਧਾਰ ਤੇ ਸਵਰਾਂ ਨੂੰ ਅਸੀਂ ਅਗਲੇ, ਵਿਚਕਾਰਲੇ ਅਤੇ ਪਿਛਲੀ ਸ਼੍ਰੇਣੀ ਵਿੱਚ ਵੰਡਾਂਗੇ। ਅਗਲੇ ਸਾਡੇ ਕੋਲੇ ਤਿੰਨ ਸਵਰ ਆ, ਈੜੀ ਬਿਹਾਰੀ, ਈੜੀ ਲਾਵਾਂ, ਆੜੇ ਦੁਲਾਵਾਂ। ਵਿਚਕਾਰਲੇ ਸਾਡੇ ਕੋਲੇ ਚਾਰ ਆ, ਈੜੀ ਸਿਹਾਰੀ, ਊੜੇ ਔਂਕੜ, ਆੜਾ ਮੁਕਤਾ ਤੇ ਆੜੇ ਕੰਨਾ। ਪਿਛਲੇ ਵੀ ਸਾਡੇ ਕੋਲੇ ਤਿੰਨ ਆ, ਊੜੇ ਦੁਲੈਂਕੜ, ਊੜੇ ਹੋੜਾ ਤੇ ਆੜੇ ਕਨੌੜਾ।
ਜੀਭ ਦੀ ਉਚਾਈ ਦੇ ਆਧਾਰ 'ਤੇ ਬੋਲਣ ਵੇਲੇ ਜੇਕਰ ਜੀਭ ਉੱਚੀ ਉੱਠ ਕੇ ਤਾਲੂ ਦੇ ਬਿਲਕੁਲ ਨਜ਼ਦੀਕ ਚਲੀ ਜਾਵੇ ਤਾਂ ਉਹਨਾਂ ਨੂੰ ਉੱਚੇ ਜਾਂ ਮੀਟਵੇਂ ਸਵਰ ਆਖਦੇ ਹਨ, ਜਿਵੇਂ ਈੜੀ ਬਿਹਾਰੀ, ਊੜੇ ਦੁਲੈਂਕੜ। ਜਦੋਂ ਜੀਭ ਨੀਵੇਂ ਸਥਾਨ 'ਤੇ ਟਿਕੀ ਰਹਿੰਦੀ ਹੈ ਤਾਂ ਉਸ ਨੂੰ ਨੀਵੇਂ ਜਾਂ ਖੁੱਲ੍ਹਵੇਂ ਸਵਰ ਆਖਦੇ ਹਨ, ਜਿਵੇਂ ਆੜੇ ਦੁਲਾਈਆਂ, ਆੜੇ ਕੰਨਾ ਤੇ ਆੜੇ ਕਨੌੜਾ। ਬਾਕੀ ਸਵਰਾਂ ਦੇ ਉਚਾਰਨ ਸਮੇਂ ਜੀਭ ਪਹਿਲੀਆਂ ਦੋ ਸਥਿਤੀਆਂ ਦੇ ਵਿਚਕਾਰ ਵਿਚਰਦੀ ਹੈ, ਇਸ ਲਈ ਉਹਨਾਂ ਨੂੰ ਅਰਧ ਉੱਚੇ ਜਾਂ ਅਰਧ ਨੀਵੇਂ ਸਵਰ ਆਖਦੇ ਹਾਂ। ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿਹੜਾ ਚਾਰਟ ਨਜ਼ਰ ਆ ਰਿਹਾ, ਇਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਸਮਝੋ ਤਾਂ ਤੁਹਾਨੂੰ ਲਘੂ ਤੇ ਦੀਰਘ, ਚਪਟੇ ਤੇ ਗੋਲ, ਅਗਲੇ, ਵਿਚਕਾਰਲੇ, ਪਿਛਲੇ, ਉੱਚੇ ਤੇ ਨੀਵੇਂ ਪੱਧਰ ਦੇ ਉੱਤੇ ਅੰਤਰ ਸਪਸ਼ਟ ਹੋ ਜਾਵੇਗਾ। ਤਾਂ ਜਿਹੜੇ ਸਵਰ ਉਚਾਰਨ ਸਮੇਂ ਜੀਭ ਪਹਿਲੀਆਂ ਦੋ ਸਥਿਤੀਆਂ ਦੇ ਵਿਚਕਾਰ ਵਿਚਰਦੀ ਹੈ, ਉਸ ਸਮੇਂ ਸਾਡੇ ਕੋਲੇ ਅਰਧ ਉੱਚੇ ਤੇ ਅਰਧ ਨੀਵੇਂ ਸਵਰ ਪੈਦਾ ਹੁੰਦੇ ਹਨ। ਤਾਂ ਅਰਧ ਉੱਚੇ ਸਾਡੇ ਕੋਲੇ ਈੜੀ ਸਿਹਾਰੀ, ਊੜੇ ਔਂਕੜ, ਅਰਧ ਨੀਵੇਂ ਸਾਡੇ ਕੋਲੇ ਈੜੀ ਲਾਵਾਂ, ਆੜਾ ਤੇ ਊੜੇ ਹੋੜਾ ਹਨ। ਉਸ ਤੋਂ ਅੱਗੇ ਅਸੀਂ ਗੱਲ ਕਰਾਂਗੇ ਸਵਰਾਂ ਦੀ ਵਰਤੋਂ ਬਿਆਨ ਦੀ। ਤਾਂ ਜਿਹੜੇ ਲਘੂ ਸਵਰ ਆ, ਸ਼ਬਦਾਂ ਦੇ ਅੰਤ ਵਿੱਚ ਨਹੀਂ ਉਚਾਰੇ ਜਾਂਦੇ, ਜਦੋਂ ਕਿ ਸ਼ਬਦਾਂ ਦੇ ਸ਼ੁਰੂ ਤੇ ਵਿਚਕਾਰ ਵਿੱਚ ਹੀ ਉਚਾਰੇ ਜਾਂਦੇ ਹਨ। ਉਦਾਹਰਨ ਦੇ ਤੌਰ 'ਤੇ ਦੇਖੋ, ਇਸ਼ਕ ਸ਼ਬਦ ਆ, ਇਸ ਵਿੱਚ ਈੜੀ ਨੂੰ ਸਿਹਾਰੀ, ਸੱਸੇ ਪੈਰ ਬਿੰਦੀ, ਆੜਾ ਤੇ ਕੱਕਾ। ਤਾਂ ਇਸ ਵਿੱਚ ਸਾਡੇ ਕੋਲੇ ਈੜੀ ਸਿਹਾਰੀ ਤੇ ਆੜਾ ਮੁਕਤਾ ਸਾਡੇ ਕੋਲੇ ਲਘੂ ਸਵਰ ਹਨ। ਈੜੀ ਸਿਹਾਰੀ ਸਾਡੇ ਕੋਲੇ ਸ਼ੁਰੂਆਤ ਵਿੱਚ ਆ ਤੇ ਆੜਾ ਸਾਡੇ ਕੋਲੇ ਵਿਚਕਾਰ ਆ, ਅਖੀਰ ਉੱਤੇ ਨਹੀਂ ਵਰਤਿਆ ਜਾਂਦਾ। ਆਸ਼ਿਕ ਸ਼ਬਦ ਦੇਖੋ, ਆਸ਼ਿਕ ਦੇ ਵਿੱਚ ਆੜੇ ਨੂੰ ਕੰਨਾ, ਸੱਸੇ ਪੈਰ ਬਿੰਦੀ, ਈੜੀ ਨੂੰ ਸਿਹਾਰੀ ਤੇ ਕੱਕਾ, ਆਸ਼ਿਕ। ਤਾਂ ਇਸ ਵਿੱਚ ਈੜੀ ਸਿਹਾਰੀ ਸਾਡੇ ਕੋਲ ਲਘੂ ਸਵਰ ਆ, ਇਹ ਮੱਧ ਵਿੱਚ ਹੈ, ਲਾਸਟ ਤੇ ਨਹੀਂ ਹੈ। ਉਸ ਤੋਂ ਬਾਅਦ ਜਿਹੜੇ ਦੀਰਘ ਸਵਰ ਹੈ, ਸ਼ਬਦ ਦੀਆਂ ਤਿੰਨੇ ਸਥਿਤੀਆਂ ਵਿੱਚ ਉਚਾਰੇ ਜਾਂਦੇ ਹਨ। ਉਦਾਹਰਨ ਦੇ ਤੌਰ ਤੇ ਦੇਖੋ, ਈਨ। ਈਨ ਵਿੱਚ ਈੜੀ ਬਿਹਾਰੀ ਸਾਡੇ ਕੋਲੇ ਦੀਰਘ ਸਵਰ ਆ, ਸ਼ੁਰੂ ਵਿੱਚ ਆ। ਪੀਰ ਵਿੱਚ ਸਾਡੇ ਕੋਲੇ ਈੜੀ ਬਿਹਾਰੀ ਵਿਚਕਾਰ ਹੈ ਤੇ ਪੀਰੀ ਦੇ ਵਿੱਚ ਸਾਡੇ ਕੋਲੇ ਈੜੀ ਬਿਹਾਰੀ ਵਿਚਕਾਰ ਤੇ ਅਖੀਰ ਉੱਤੇ ਵੀ ਹੈ। ਤਾਂ ਇਸ ਤੋਂ ਸਪਸ਼ਟ ਹੁੰਦਾ ਹੈ ਕਿ ਦੀਰਘ ਸਵਰ ਸ਼ਬਦਾਂ ਦੀਆਂ ਤਿੰਨੇ ਸਥਿਤੀਆਂ ਵਿੱਚ ਉਚਾਰੇ ਜਾਂਦੇ ਹਨ ਤੇ ਜਿਹੜੇ ਲਘੂ ਸਵਰ ਆ, ਉਹ ਜਾਂ ਤਾਂ ਸ਼ੁਰੂ ਵਿੱਚ ਤੇ ਜਾਂ ਵਿਚਕਾਰ, ਉਹ ਅੰਤ ਵਿੱਚ ਨਹੀਂ ਉਚਾਰੇ ਜਾਂਦੇ। ਜਦੋਂ ਦੋ ਸਵਰ ਇਕੱਠੇ ਬੋਲੇ ਜਾਣ ਤਾਂ ਉਹਨਾਂ ਨੂੰ ਦੂਹਰੇ ਸਵਰ ਆਖਦੇ ਹਨ, ਜਿਵੇਂ ਕਿ ਗਊ ਸ਼ਬਦ ਦੇ ਵਿੱਚ ਗੱਗਾ ਸਾਡੇ ਕੋਲੇ ਵਿਅੰਜਨ ਆ, ਆੜਾ ਮੁਕਤਾ ਤੇ ਊੜੇ ਦੁਲੈਂਕੜ ਸਾਡੇ ਕੋਲੇ ਸਵਰ ਆ। ਗਏ ਦੇ ਵਿੱਚ ਗੱਗਾ ਵਿਅੰਜਨ, ਆੜਾ ਤੇ ਈੜੀ ਲਾਵਾਂ ਸਾਡੇ ਕੋਲੇ ਸਵਰ ਆ। ਤਾਂ ਇਹਨਾਂ ਨੂੰ ਅਜਿਹੀ ਸਥਿਤੀ ਦੇ ਵਿੱਚ ਅਸੀਂ ਦੂਹਰੇ ਸਵਰ ਆਖਦੇ ਹਾਂ। ਤਾਂ ਸ਼ਬਦਾਂ ਦੇ ਸ਼ੁਰੂ ਵਿੱਚ ਇੱਕ ਤੋਂ ਵੱਧ ਸਵਰ ਆਮ ਤੌਰ 'ਤੇ ਨਹੀਂ ਆਉਂਦੇ, ਪਰ ਸ਼ਬਦਾਂ ਦੇ ਅੰਤ ਵਿੱਚ ਤਿੰਨ ਜਾਂ ਚਾਰ ਸਵਰ ਤੱਕ ਆ ਸਕਦੇ ਹਨ, ਜਿਵੇਂ ਕਿ ਮਠਿਆਈਆਂ। ਤਾਂ ਮੰਮਾ ਸਾਡੇ ਕੋਲੇ ਵਿਅੰਜਨ ਆ, ਆੜਾ ਸਵਰ ਆ, ਤਾਂ ਠੱਠਾ ਸਾਡੇ ਕੋਲੇ ਵਿਅੰਜਨ ਆ, ਈੜੀ ਸਿਹਾਰੀ, ਆੜੇ ਕੰਨਾ, ਈੜੀ ਬਿਹਾਰੀ, ਆੜੇ ਕੰਨਾ ਉੱਤੇ ਬਿੰਦੀ ਤੇ ਸਾਡੇ ਕੋਲੇ ਚਾਰ ਕੀ ਆ? ਸਵਰ ਆ।
Punjabi ਵਿੱਚ ਐ ਦਾ ਬਲਯੁਕਤ ਉਚਾਰਨ ਵੀ ਮਿਲਦਾ ਹੈ, ਖਾਸ ਕਰਕੇ ਅੰਗਰੇਜ਼ੀ ਤੋਂ ਆਏ ਸ਼ਬਦਾਂ ਵਿੱਚ, ਜਿਵੇਂ ਕਿ ਪੈਨ। Punjabi ਵਿੱਚ ਆ ਬੇਸ਼ੱਕ ਸਾਡੇ ਕੋਲੇ ਚਪਟਾ ਸਵਰ ਆ, ਪਰ ਇਹ ਕਦੀ ਕਦੀ ਸਾਡੇ ਕੋਲੇ ਗੋਲ ਉਚਾਰਨ ਵੀ ਮਿਲਦਾ ਇਹਦਾ, ਜਿਵੇਂ ਡਾਕਟਰ ਤੇ ਕਾਲਜ। ਹੁਣ ਇਸ ਤੋਂ ਬਾਅਦ ਤੁਹਾਨੂੰ ਅਸੀਂ ਅਗਲੇ ਭਾਗ ਵਿੱਚ ਵਿਅੰਜਨ ਦੀ ਸੰਪੂਰਨ ਜਾਣਕਾਰੀ ਦੇਵਾਂਗੇ। ਉਸ ਤੋਂ ਬਾਅਦ ਆਪਾਂ ਸ਼ਬਦ, ਵਾਕੰਸ਼, ਉਪਵਾਕ ਤੇ ਵਾਕ ਬਾਰੇ ਤੁਹਾਨੂੰ ਸੰਪੂਰਨ ਜਾਣਕਾਰੀ ਦੇਵਾਂਗੇ। ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।